ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਕਿਵੇਂ ਦੇਖ ਰਹੇ ਹੋਗੇ, ਕਿਉਂਕਿ ਲਗਾਤਾਰ ਸਿਹਤ ਦੇ ਵਿੱਚ ਗਿਰਾਵਟ ਆ ਰਹੀ ਹੈ।
ਕੇਂਦਰ ਸਰਕਾਰ ਤੇ ਵੀ ਸਵਾਲ ਹੋ ਰਹੇ ਨੇ ਕਿ ਕੇਂਦਰ ਕੁਛ ਕਿਉਂ ਨਹੀਂ ਕਰ ਰਿਹਾ?
ਉਹ ਸਵਾਲ ਹੀ ਕੇਂਦਰ ਤੇ ਕਰਦੇ ਆ, ਜਿੱਥੇ ਕਰਨੇ ਚਾਹੀਦੇ ਉੱਥੇ ਨਹੀਂ ਕਰਦੇ। ਪਹਿਲੀ ਗੱਲ ਤਾਂ ਇਹ ਆ ਕਿ ਡੱਲੇਵਾਲ ਜੀ ਦੀ ਜ਼ਿੰਦਗੀ ਬਚਣੀ ਚਾਹੀਦੀ ਆ, ਉਹਦੇ ਲਈ ਉਪਰਾਲੇ ਕਰਨੇ ਚਾਹੀਦੇ ਆ, ਪਰ ਜੋ ਉਹਨਾਂ ਦਾ ਤਰੀਕਾ ਸਾਰਾ ਉਹ ਗਲਤ ਆ।
ਲੋਕ ਉੱਪਰ ਕਰੋ ਜੀ।
ਉਹ ਗਲਤ ਕਿਸ ਤਰ੍ਹਾਂ? ਕਿਸਾਨ ਦੀ ਲੁੱਟ ਹੋਈ ਆ ਹਜ਼ਾਰਾਂ ਕਰੋੜ ਦੀ, ਔਰ ਬਾਈ ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਖਰੀਦ ਕੀਤੀ, ਅਸੀਂ ਚੁਤਾਲੀ ਹਜ਼ਾਰ ਕਰੋੜ ਭੇਜਤਾ ਸੀ। ਤੇ ਜਿਹੜੀ ਉਹ ਲੁੱਟ ਹੋਈ ਆ, ਉਹ ਲੁੱਟ ਮੈਂ ਸਮਝਦਾ ਕਿ ਬਹੁਤ ਹੀ ਮੰਦਭਾਗੀ ਗੱਲ ਆ, ਔਰ ਉਹ ਦਸ ਹਜ਼ਾਰ ਕਰੋੜ ਦੇ ਕਰੀਬ ਹੋ ਗਈ। ਸੌ, ਦੋ ਸੌ, ਚਾਰ ਸੌ, ਸੱਤ ਸੱਤ ਸੌ ਰੁਪਏ ਤੱਕ ਦੇ ਕੱਟ ਲੱਗੇ ਨੇ, ਔਰ ਉਹਦੇ ਲਈ ਉਹ ਕੁਛ ਕਰਦੇ ਨਹੀਂ ਹੈਗੇ। ਜੇ ਕਾਨੂੰਨ ਵੀ ਬਣ ਜਾਊ, ਉਹ ਲੁੱਟ ਤਾਂ ਫਿਰ ਵੀ ਹੋਊਗੀ। ਇਸ ਕਰਕੇ ਉਹ ਦੇਖਣਾ ਚਾਹੀਦਾ। ਔਰ ਉਹਨਾਂ ਨੇ ਆਪਣੀ ਡਿਮਾਂਡ 'ਚ, ਮੈਂ ਡਿਮਾਂਡ ਕੀਤੀ, ਬਾਕੀਆਂ ਨੇ ਵੀ ਕੀਤੀ ਹੈ ਬਈ ਇਹਦੀ ਸੀਬੀਆਈ ਜਾਂਚ ਕਰਵਾਓ।
ਜੀ। ਸਰ, ਕਿਸਾਨ ਦੀ ਮੌਤ ਹੋ ਗਈ ਇੱਕ।
ਸਿਹਤ ਕਿਵੇਂ ਦੇਖਦੇ ਹੋ ਜੀ? ਸਿਹਤ ਜਿਵੇਂ ਲ- ਜ਼ਿਆਦਾਤਰ ਉਹ ਆ ਕਿ ਸੁਣਵਾਈ ਹੋਣੀ ਚਾਹੀਦੀ ਹੈ,
ਉਹ ਸਿਹਤ ਤਾਂ ਜਦੋਂ ਭੁੱਖੇ ਰਹਿਣਗੇ ਤਾਂ ਜਾਣੀ ਆ ਯਾਰ, ਉਹਦੇ 'ਚ ਕੀ ਆ।
ਪਰ ਉਹਨਾਂ ਦੇ ਹੜਤਾਲ ਨੂੰ ਖਤਮ ਕਰਾਉਣ ਦੇ ਲਈ ਕੀ ਕੇਂਦਰ ਨੂੰ ਹੁਣ
ਕੇਂਦਰ ਇਸ ਤਰ੍ਹਾਂ ਇੱਦਾਂ ਦਬਾਅ 'ਚ ਕੁਛ ਨਹੀਂ ਹੋਇਆ ਕਰਦਾ, ਇਹ ਸਰਕਾਰਾਂ ਨੇ। ਪਰ ਮੈਂ ਚਾਹੁੰਦਾ ਕਿ ਉਹ ਬਚਣ। ਮੈਂ ਕੇਂਦਰ ਨੂੰ ਵੀ ਅਪੀਲ ਕਰਦਾ, ਪਰ ਕੇਂਦਰ ਇਕੱਲਾ ਕਿਉਂ? ਪੰਜਾਬ ਦੇ ਪੰਜਾਬ ਤੋਂ ਜਿਹੜੀ ਡਿਮਾਂਡ ਕਰਨੀ ਉਹ ਤਾਂ ਕਰਦੇ ਹੀ ਨਹੀਂ ਉਹ, ਕਿਉਂਕਿ ਭਗਵੰਤ ਮਾਨ ਨੇ, ਕੇਜਰੀਵਾਲ ਨੇ ਸੁਪਾਰੀ ਦਿੱਤੀ ਹੋਈ ਹੈ ਕਿ ਮੋਦੀ ਜੀ ਦਾ ਚਿਹਰਾ ਖਰਾਬ ਕਰੋ। ਆਹੀ ਕਾਰਨ ਆ, ਉਹ ਕਿਸਾਨ ਹਿੱਤ ਦੀ ਗੱਲ ਘੱਟ ਆ, ਇਹ ਇਸ ਹਿੱਤ ਦੀ ਗੱਲ ਜ਼ਿਆਦਾ।
ਕੀ ਲੱਗਦਾ ਪਲਾਂਟਡ ਸਰਕਾਰ ਵੱਲੋਂ ਕੀਤੇ ਗਏ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ?
ਪੰਜਾਬ ਸਰਕਾਰ, ਭਗਵੰਤ ਮਾਨ
ਸਪਾ ਸਰ, ਸੁਪਾਰੀ ਕਿਹਨੂੰ ਦਿੱਤੀ
ਸੁਪਾਰੀ ਦਿੱਤੀ ਹੈ ਮੋਦੀ ਜੀ ਦਾ ਚਿਹਰਾ ਖਰਾਬ ਕਰਨ ਦੀ।
ਜੀ?
ਹਾਂ,
ਪੋਲੀਟੀਕਲ ਕੈਰੀਅਰ ਯਾਨੀ ਕਿ ਡੈਮੇਜ ਕਰਨ ਦੀ ਹੈ।
ਉਹ ਕਰਨ ਦੀ ਕੀਤੀ ਹੋਈ ਆ। ਬਾਕੀ ਕਿਸਾਨ ਹਿੱਤ ਦੀ ਜਿੰਨੀ ਗੱਲ ਆ ਉਹ ਮੰਨ ਲੈਣੀ ਚਾਹੀਦੀ ਆ, ਪਰ ਕਿਸਾਨ ਹਿੱਤ ਦੀ ਗੱਲ ਇਹਦੇ 'ਚ ਘੱਟ ਆ। ਜੇ ਘੱਟ ਹੋਵੇ ਤਾਂ ਉਹ ਜਿਹੜੇ ਹਜ਼ਾਰਾਂ ਕਰੋੜ ਦੀ ਪੰਜਾਬ ਦੇ ਕਿਸਾਨ ਦੀ ਲੁੱਟ ਹੋ ਗਈ ਆ, ਹਰਿਆਣੇ 'ਚ ਨਹੀਂ ਹੋਈ ਖਰੀਦ ਦੀ, ਕਿਉਂ ਨਹੀਂ ਉਹ ਸੀਬੀਆਈ ਤੋਂ ਜਾਂਚ ਕਰਾਉਂਦੇ?
ਨਗਰ ਨਿਗਮ ਨਗਰ ਨਿਗਮ ਇਲੈਕਸ਼ਨ ਤੇ ਹੀ ਆਵਾਂਗੇ। ਕਿਵੇਂ ਦੇਖ ਰਹੇ ਹੋ ਨਗਰ ਇੱਕੀ ਤਰੀਕ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ?
ਉਹ ਯਾਰ ਚੌਵੀ ਤਾਂ ਸਾਡੇ ਕੈਂਡੀਡੇਟ ਰਹਿ ਗਏ ਭਰਾਵਾ।
ਹਾਂ ਹਾਂ ਹਾਂ।
ਧੱਕਾ ਉਹਨਾਂ ਨੇ ਕੀਤਾ, ਧੋਖਾ ਉਹਨਾਂ ਨੇ ਕੀਤਾ। ਸਮਾਂ ਆਊਗਾ।
ਇੱਕ ਦਾ ਇੱਕ ਦਾ ਦਸ ਕਿੰਨਾ?
ਹੈਂ ਨਹੀਂ, ਇਹ ਤਾਂ ਛੱਡਣ ਵਾਲੇ ਬੰਦੇ ਨਹੀਂ, ਇਹਨਾਂ ਦਾ ਸਥਾਨ ਹੀ ਜੇਲ੍ਹ 'ਚ ਹੋਣਾ ਚਾਹੀਦਾ। ਜੇ ਆ ਜਿਹੜੇ ਇਹਨਾਂ ਦੇ ਐਮ ਐਲ ਏ ਆ ਨਾ, ਕਈ ਤਾਂ ਇਸ ਤਰ੍ਹਾਂ ਦੇ ਆ, ਜੇ ਇਹ ਰਾਜਨੀਤੀ 'ਚ ਨਾ ਹੁੰਦੇ ਤਾਂ ਇਹ ਬਸਤਾ ਬੇਬਸਤਾ ਅਲਫ ਦੇ ਬਦਮਾਸ਼ ਹੋਣੇ ਸੀ। ਹੈਗੇ ਹੀ ਆ ਕਈ।
ਗਰੇਵਾਲ ਸਾਹਿਬ, ਭਾਜੀ ਮੋੜਨ ਦੀ ਗੱਲ ਕੀਤੀ ਹੈ, ਕਿਸ ਤਰੀਕੇ ਨਾਲ ਬੀਜੇਪੀ ਅਗਰ ਕੱਲ ਨੂੰ ਆਉਂਦੀ ਹੈ ਤਾਂ ਕਿਵੇਂ ਜਵਾਬ ਦਿੱਤਾ ਜਾਏਗਾ?
ਹਾਂ, ਡੈਮੋਕ੍ਰੇਸੀ ਨੂੰ ਮਜ਼ਬੂਤ ਕਰਾਂਗੇ। ਭਾਜੀ ਭੂਜੀ ਦਾ ਜਿਹੜਾ ਡੈਮੋਕ੍ਰੇਸੀ ਲਈ ਖਤਰਾ ਹੋਊਗਾ, ਉਹ ਉਹਨੂੰ ਔਕਾਤ ਦੱਸ ਦਿਆਂਗੇ ਉਹਦੀ, ਉਹ ਤਾਂ ਜ਼ਰੂਰ ਦੱਸਾਂਗੇ। ਜਿੰਨਾ ਜ਼ੋਰ ਲਾਉਣਾ ਹੁਣ ਲਾ ਲੈਣ। ਅਸੀਂ ਅਸੀਂ ਵੀ ਕਹਿੰਦੇ ਹਾਂ ਕਿ ਲਾ ਲਓ ਜਿੰਨਾ ਜ਼ੋਰ ਲਾਉਣਾ, ਪਤਾ ਲੱਗ ਜਾਊਗਾ ਇਹਨਾਂ ਨੂੰ। ਇਹ ਡੈਮੋਕ੍ਰੇਸੀ ਦਾ ਘਾਣ ਕਰ ਰਹੇ ਆ, ਪ੍ਰਸ਼ਾਸਨਿਕ ਨਿਗਾਰ ਲਿਆ ਰਹੇ ਆ, ਔਰ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਸਹੀ ਸਦਬੁੱਧੀ ਪਰਮਾਤਮਾ ਦੇਵੇਗਾ ਤੇ ਪਰਮਾਤਮਾ ਦੇ ਨਾਲ ਅਸੀਂ ਵੀ ਮਦਦ ਕਰਾਂਗੇ ਸਦਬੁੱਧੀ ਦੇਣ ਦੀ ਇਹਨਾਂ ਨੂੰ।
Thank you, thank you.
ਠੀਕ।